ਵੇਖਿਆ, ਸਿਮਰਤ ਨੂੰ ਕਿਹਾ ਵੀ ਸੀ ਕਿ ਦੁੱਧ ਨੂੰ ਉਬਾਲਾ ਨਾ ਲਾਗੇ ਖਲੋ ਕੇ ਦਵਾਈਂ, ਸਾਰਾ ਬਾਲ ਕੇ ਰੱਖਤਾ। ਚੱਲ ਮਾੜੀ ਮੋਟੀ ਕਰ ਦਿੰਨੀ ਹੁਣ ਰਸੋਈ ਸਾਫ਼, ਬਾਕੀ ਆਪੇ ਇਹਦੀ ਦਾਦੀ ਆ ਕੇ ਤੇ ਕਰ ਲੂਗੀ। ਅਸੀਂ ਵੀ ਹੁਣ ਟਾਈਮ ਨਾਲ ਜਾਈਏ, ਆਪਣੇ ਘਰ ਵੀ ਜਾ ਕੇ ਵੇਖੀਏ। ਉਸ ਤੋਂ ਬਾਅਦ ਪਤਾ ਨਹੀਂ ਇਹਦੇ ਪਿਓ ਨੇ ਵੀ ਕਿਹੜੇ ਵੇਲੇ ਆ ਜਾਣਾ। ਕਹਿੰਦੇ ਸੀ ਮੈਂ ਅੱਜ ਕੱਲ੍ਹ 'ਚ ਹੀ ਆ ਜਾਣਾ ਵਾ। ਪਤਾ ਨਹੀਂ ਹੁਣ ਕੀ ਬਖੇੜਾ ਖੜਾ ਹੋਣਾ ਸਾਡਾ ਤੇ। ਉਹਨੇ ਵੀ ਆ ਕੇ ਬੋਲਣਾ ਵੀ ਮੁੰਡਾ ਗਿਆ ਕਿੱਥੇ ਆ, ਤੇ ਮੁੰਡਾ ਕੁਛ ਦੱਸ ਪੁੱਛ ਕੇ ਨਹੀਂ ਗਿਆ, ਤੇ ਕੀ ਕਰੀਏ ਤੇ ਕੀ ਨਾ ਕਰੀਏ। ਇਹ ਸਾਰਾ ਹੁਣ ਮੇਰੇ ਜੋਗਾ ਹੀ ਪੰਗਾ ਪੈਣਾ ਵਾ। ਸਾਰਿਆਂ ਨੇ ਮੈਨੂੰ ਹੀ ਗਲਤ ਕਹਿਣਾ ਵਾ ਕਿ ਤੂੰ ਵੱਡੀ ਸੀ ਘਰ 'ਚ, ਤੇਰਾ ਫਰਜ਼ ਹੀ ਸਮਝਾਉਣਾ। ਪਰ ਮੈਂ ਕੀ ਕਰਾਂ, ਜੇ ਮੈਨੂੰ ਕੁਛ ਪਤਾ ਹੋਵੇ ਤੇ ਮੈਂ ਫੇਰ ਹੀ ਸਮਝਾਵਾਂ। ਸਿਮਰਤ ਨੂੰ ਕਹਿੰਨੀ ਆ, ਹੋ ਤਿਆਰ ਤੇ ਚੱਲੀਏ ਆਪਾਂ। ਦਾਦੀ ਨੂੰ ਉਡੀਕਦੇ ਰਹੇ ਤੇ ਅੱਗੇ ਰਾਤ ਇੱਥੇ ਰਹੇ ਆ ਉਡੀਕ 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 ਕੇ। ਕਿੰਨੇ ਕੁ ਦਿਨ ਇੱਥੇ ਬੈਠੇ ਰਹਿਣਾ, ਆਪਣਾ ਘਰ ਜਾ ਕੇ ਵੇਖੀਏ। ਉੱਤੋਂ ਇਹਦੇ ਪਾਪਾ ਆ ਗਏ ਤੇ ਉਹਨਾਂ ਦੇ ਗੁੱਸੇ ਦਾ ਵੀ ਬੜਾ ਹੁੰਦਾ ਵਾ, ਪਤਾ ਨਹੀਂ ਉਹਨਾਂ ਨੇ ਕੀ ਕਹਿਣਾ ਆ ਕੇ। ਮੈਨੂੰ ਤੇ ਬਸ ਉਹਨਾਂ ਦੇ ਗੁੱਸੇ ਤੋਂ ਡਰ ਲੱਗਦਾ ਵਾ, ਪਤਾ ਨਹੀਂ ਕਿਹੜਾ ਬੰਬ ਸੁੱਟਣਾ ਆ ਕੇ। ਸਿਮਰਤ।
ਹਾਂਜੀ ਮੰਮੀ।
ਹੋ ਗਈ ਤਿਆਰ?
ਹਾਂਜੀ, ਹੋ ਗਈ ਆ।
ਤੇ ਆਪਣੇ ਕੱਪੜੇ ਪਾ ਲਏ ਸਾਰੇ ਬੈਗ ਦੇ ਵਿੱਚ? ਚੱਲੀਏ ਆਪਾਂ ਹੁਣ।
ਹਾਂਜੀ ਮੰਮੀ, ਕੱਪੜੇ ਤੇ ਮੈਂ ਪੈਕ ਕਰ ਲਏ ਆ। ਤੇ ਮੈਂ ਤੁਹਾਨੂੰ ਕਹਿਣਾ ਸੀ ਕਿ ਆਪਾਂ ਏਦਾਂ ਕਰਦੇ, ਦੋ ਚਾਰ ਨਾ ਹੋਰ ਖੁੱਲੇ ਸੂਟ ਸਵਾ ਲਈਏ, ਮੈਨੂੰ ਨਾ ਇਹ ਜ਼ਿਆਦਾ ਟਾਈਟ ਲੱਗਣ ਡਿਆ ਪਏ ਆ।
ਚੱਲ ਕੋਈ ਨਹੀਂ, ਤੂੰ ਘਰ ਚੱਲ ਤੇ ਸੂਟ ਮੇਰੇ ਕੋਲ ਪਏ ਆ ਦੋ ਤਿੰਨ, ਤੇ ਇੱਕ ਦੋ ਆਪਾਂ ਹੋਰ ਖਰੀਦ ਲੈਨੇ ਰਸਤੇ ਚੋਂ। ਤੇ ਖੁੱਲੇ ਖੁੱਲੇ ਸਵਾ ਦੇਣੇ, ਮੈਨੂੰ ਪਤਾ ਗਾਂਹ ਗਾਂਹ ਲੋੜ ਪੈਣੀ ਹੈ, ਹਜੇ ਹੋਰ ਖੁੱਲਿਆਂ ਦੀ ਲੋੜ ਪੈਣੀ ਧੀਏ।
ਹਾਂਜੀ।
ਪਰ ਮੈਂ ਨਾ ਤੈਨੂੰ ਇੱਕ ਗੱਲ ਕਵਾਂ, ਮੈਨੂੰ ਨਾ ਤੇਰੀ ਦਾਦੀ ਤੇ ਬੜਾ ਗੁੱਸਾ ਈ।
ਕਿਉਂ, ਉਹਨਾਂ ਨੇ ਕੀ ਕੀਤਾ ਹੁਣ?
ਕਰਨਾ ਕੀ ਆ, ਵੇਖ, ਰਾਤੀ ਜੇ ਅਸੀਂ ਫੋਨ ਕੀਤਾ ਵਾ ਵੀ ਅਸੀਂ ਚੱਲੇ ਆ ਤੇ ਤਾਲਾ ਲਾ ਕੇ ਚਾਬੀ ਕਿੱਥੇ ਦੇ ਕੇ ਜਾਈਏ, ਤੇ ਅੱਗੋਂ ਕਹਿੰਦੇ ਰਾਤ ਤੁਸੀਂ ਇੱਥੇ ਹੀ ਰਹਿ ਜਾਓ। ਮੈਂ ਵੀ ਅੰਜੂ ਕੋਲ ਰਹਿਣਾ ਰਾਤ, ਮੈਂ ਸਵੇਰੇ ਆਉਂਗੀ, ਤੇ ਹਜੇ ਤੱਕ ਨਹੀਂ ਵੇਖ ਲਾ ਆਏ। ਪਤਾ ਜੇ ਰਾਤ ਤੁਸੀਂ ਕਹਿ ਹੀ ਦਿੱਤਾ ਰਹਿਣ ਨੂੰ, ਤੇ ਹੁਣ ਤੁਸੀਂ ਸਵੇਰੇ ਹੀ ਟਾਈਮ ਨਾਲ ਆ ਜਾਓ। ਅਸੀਂ ਵੀ ਤੇ ਆਪਣਾ ਘਰ ਵੇਖਣਾ ਜਾ ਕੇ। ਅਸੀਂ ਹੁਣ ਇਹਨਾਂ ਪਿੱਛੇ ਵੇਂਹਦੇ ਰਹੀਏ, ਕਦੀ ਅਸੀਂ ਅੰਜੂ ਦਾ ਵੇਖ ਲਈਏ ਤੇ ਕਦੀ ਇਹਦਾ ਵੇਖ ਲਈਏ, ਲੋਕਾਂ ਜੋਗੇ ਰਹਿ ਗਏ ਅਸੀਂ, ਇਹਨਾਂ ਦੇ ਕੰਮ ਕਰੀ ਜਾਈਏ, ਆਪਣਾ ਘਰ ਬਾਰ ਛੱਡ ਹੀ ਦਈਏ।
ਚਲੋ ਕੋਈ ਨਾ ਮੰਮੀ, ਜੇ ਕਿਹਾ ਵਾ ਤੇ ਉਹ ਆ ਜਾਂਦੇ ਥੋੜੇ ਚਿਰ ਤੱਕ, ਜਾਂ ਤੇ ਆਪਾਂ ਉਡੀਕ ਕੇ ਚੱਲ ਜਾਂਦੇ ਉਹਨਾਂ ਨੂੰ।
ਨਹੀਂ, ਆਪਾਂ ਉਡੀਕਣਾ ਨਹੀਂ, ਆਪਾਂ ਚੱਲੀਏ ਤੇ ਲੌਕ ਲਾ ਕੇ ਤੇ ਚਾਬੀ ਦੇ ਦਿੰਨੇ ਆ, ਤੇਰੀ ਉਹ ਸਾਹਮਣੇ ਭਰਜਾਈ ਨਹੀਂ ਆ, ਉਹਨੂੰ ਦੇ ਦਿੰਨੇ। ਚੱਲ ਆ ਤੂੰ ਕਰ ਆਪਣਾ ਸਮਾਨ ਤਿਆਰ, ਪਾ ਚੱਪਲ ਚੁੱਪਲ ਤੇ ਲੌਕ ਲਾ ਦਈਏ ਆਪਾਂ।
ਚੱਲ ਮਨਾ, ਰਸੋਈ ਦਾ ਤਾਂ ਸਾਰਾ ਕੰਮ ਨਿਬੜ ਗਿਆ। ਭਾਵੇਂ ਜੀ ਹੋਣ ਦੋ ਚਾਰ ਘਰ ਦੇ, ਪਰ ਕੰਮ ਕਿੱਥੇ ਘਟਦੇ ਨੇ? ਕੰਮ ਤਾਂ ਓਨੇ ਹੀ ਹੁੰਦੇ ਨੇ। ਅੱਗੇ ਚਲੋ ਸਿਮਰਤ ਸੀ, ਹਰਪ੍ਰੀਤ ਸੀ, ਰਲ ਮਿਲ ਕੇ ਕੰਮ ਹੋ ਜਾਂਦੇ ਸੀ। ਦੀਵਾਲੀ ਦਾ ਪਤਾ ਹੀ ਨਹੀਂ ਸੀ ਲੱਗਦਾ ਸਫਾਈ ਕੀਤੀ ਕਿ ਨਹੀਂ ਕੀਤੀ। ਤੇ ਹੁਣ ਚੱਕਰ ਹੀ ਆਈ ਜਾਂਦੇ। ਅੱਜ ਤੇ ਮੇਰੇ ਤਾਂ ਪਿਓ ਨੂੰ ਕਿਹਾ ਸੀ ਨਾ ਜਾਈਂ ਬਾਹਰ ਕਿਤੇ ਵੀ, ਘਰ ਹੀ ਰਹਿ ਅੱਜ। ਆਟਾ ਵੀ ਗੁੰਨਣਾ ਪੈਣਾ। ਚਲੋ ਵੇਖਦੀ ਆ, ਹਜੇ ਤੇ ਹਿੰਮਤ ਨਹੀਂ ਪੈਣ ਦੀ ਕਿਸੇ ਕੰਮ ਦੀ ਵੀ। ਕੁੜੀ ਵੱਲ ਰਹਿ ਰਹਿ ਕੇ ਧਿਆਨ ਆਂਦੇ ਆ।
ਅੱਗੋਂ ਧੀ ਧਿਆਣੀ ਦੀ ਪਹਿਲੀ ਦੀਵਾਲੀ ਆਉਣ ਡਈ ਹੈ, ਨਾ ਪਿਓ ਕਿਸੇ ਗੱਲੋਂ ਇੱਥੇ ਹੈਗਾ, ਨਾ ਦਾਦੀ ਚੱਜ ਦੀ। ਕੁੜੀ ਘਰ ਅਜੇ ਤਿਉਹਾਰ ਵੀ ਦੇਣ ਜਾਣਾ ਮੈਂ, ਪਰ ਕੀ ਤਿਉਹਾਰ ਲੈ ਕੇ ਜਾਵਾਂ? ਐਸੀ ਗੰਦੀ ਸੱਸ ਉਹਦੀ ਟੱਕਰ ਗਈ ਹੈ। ਮੇਰੀ ਕੁੜੀ ਦੇ ਤਾਂ ਹਰ ਦਿਨ ਤਿਉਹਾਰ ਹੀ ਬਸ ਮਿੱਟੀ ਮਲੀਦ ਕੀਤੇ ਹੋਏ ਨੇ। ਸਮਝ ਨਹੀਂ ਆਉਂਦੀ ਕੀ ਕਰਾਂ, ਲਾ ਤੇ ਆਏ ਧਮਕੀਆਂ, ਵਿਚਾਰੀ ਕੱਲੀ ਨਿਬੇੜਨ ਡਈ ਹੈ। ਨਾ ਮੈਂ ਕੁੜੀ ਦੇ ਘਰ ਜਾ ਕੇ ਰਹਿ ਸਕਦੀ, ਨਾ ਉਹਨੂੰ ਇੱਥੇ ਲਿਆ ਸਕਦੀ ਹਾਂ ਕਿ ਚੰਗਾ ਖਾਵੇ, ਚੰਗਾ ਪਾਵੇ, ਆਪਣਾ ਧਿਆਨ ਰੱਖੇ। ਉਹ ਚੰਡਾਲਨ ਜੀ ਕਿਤੇ ਛੱਡ ਕੇ ਕਿਸੇ ਪਾਸੇ ਨਾ ਨਿਕਲ ਜਾਵੇ। ਕਿੱਡੀ ਹੈਰਾਨਗੀ ਦੀ ਗੱਲ ਹੈ, ਸਾਰਾ ਨੋਟ ਇਕੱਠਾ ਕਰਕੇ ਮੁੰਡੇ ਨੂੰ ਦੇਈ ਜਾਂਦੀ ਹੈ ਤੇ ਆਪ ਕਿਤੇ ਕਿਰਾਏ ਤੇ ਧੱਕੇ ਖਾਣੇ ਆ। ਦੱਬ ਕੇ ਕਲਾਸ ਲਵਾ ਲਈ ਅੰਜੂ ਤੂੰ ਆਪਣੇ ਖਸਮ ਕੋਲੋਂ। ਹੁਣ ਜਿੱਦੋਂ ਜਿੱਦੋਂ ਲੋਕਾਂ ਤੱਕ ਗੱਲਾਂ ਪਹੁੰਚਣੀਆਂ ਨਾ ਕਿ ਮਾਂ ਨੇ ਆਪ ਉਧਰੀ ਕੀਤੀ, ਕੁੜੀ ਦਾ ਵਿਆਹ ਇੰਜ ਕਰਤਾ, ਲੋਕਾਂ ਨੇ ਵੀ ਤੈਨੂੰ ਸੌ ਸੌ ਗੱਲਾਂ ਕਰਨੀਆਂ ਨੇ। ਤਿਆਰ ਹੋ ਜਾ, ਜਿਨ੍ਹਾਂ ਨੂੰ ਬੋਲਦੀ ਸੀ, ਅੱਜ ਤੇਰਾ ਸੁਣਨ ਦਾ ਟਾਈਮ ਆ ਗਿਆ ਈ। ਚੱਲ, ਉੱਠ ਕੇ ਕੋਈ ਕੱਪੜੇ ਕੁਪੜੇ ਵੇਖਾਂ ਜਿਹੜੇ ਧੋਤੇ, ਤਹਿ ਲਾ ਲਵਾਂ, ਗਿੱਲੇ ਹੋਣੇ ਕੱਪੜੇ ਸਾਰੇ।
ਮੰਮੀ, ਮੰਮੀ, ਉੱਠੋ, ਉੱਠੋ।
ਹਰਪ੍ਰੀਤ, ਪੁੱਤ ਤੂੰ?
ਬਸ, ਬਸ, ਆਓ ਅੰਦਰ ਆਓ, ਆਓ, ਆਓ ਅੰਦਰ, ਪਾਣੀ ਪਿਆਵਾਂ।
ਬੂਹਾ ਬੰਦ ਕਰ ਲੈ ਪੁੱਤ, ਬੰਦ ਕਰ ਲੈ ਬੂਹਾ। ਤੂੰ ਕਿੱਧਰ ਆ ਗਈ ਹੈ? ਕੁੜੀ ਕਿੱਥੇ ਈ?
ਕੁੜੀ ਹੈਗੀ ਸੱਸ ਕੋਲ। ਆਓ ਤੁਸੀਂ ਪਹਿਲਾਂ ਅੰਦਰ ਆਓ। ਬਵੋ, ਲੇਟ ਜਾਓ।
ਕੋਈ ਨੀ ਪੁੱਤ, ਲੇਟਣਾ ਕੀ, ਤੂੰ ਪਾਣੀ ਪੂਣੀ ਪੀਣਾ ਹੋਣਾ ਹੈ।
ਤੁਸੀਂ ਲੇਟੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਈ।
ਨਹੀਂ, ਪਾਣੀ ਨਹੀਂ ਪੀਣਾ, ਮੇਰੇ ਕੋਲ ਬਹਿ ਜਾ ਮੇਰੀ।
ਪਾਣੀ ਤੇ ਪੀ ਲਓ, ਮੈਂ ਇੱਥੇ ਹੀ ਹਾਂ।
ਨਹੀਂ ਪੁੱਤ, ਲੇਟਣਾ ਨਹੀਂ, ਲੇਟਿਆ ਨਾ ਮਨ ਹੋਰ ਮਚਲੀ ਜਾਂਦਾ ਮੇਰਾ।
ਉਹ ਤੇ ਬੂਹਾ ਖੁੱਲਾ ਸੀ ਤੇ ਮੈਂ ਤਾਂ ਅੰਦਰ 2-3 ਮਿੰਟ ਹੋ ਗਏ ਵੇਖਦੀ ਪਈ ਆ, ਮਚਰ ਮਚਰ, ਕਦੀ ਰੈਂਬੋ ਮਾਰਦੇ ਜੇ, ਕਦੀ ਕੁਛ ਕਰਦੇ। ਮੈਂ ਕਿਹਾ ਵੇਖਾਂ ਸਹੀ। ਨਹੀਂ ਲੇਟਣਾ?
ਲੇਟਿਆ ਘਬਰਾਹਟ ਹੋਰ ਪੈਂਦੀ ਮੈਨੂੰ।
ਚਲੋ ਬਹਿ ਜਾਓ ਫਿਰ ਆਰਾਮ ਨਾਲ।
ਮੇਰੀ ਗੱਲ ਸੁਣ।
ਹਾਂਜੀ।
ਦੀਵਾਲੀ ਹੈ ਨਾ।
ਅੱਛਾ।
ਤੈਨੂੰ ਪਤਾ ਅੱਗੇ ਤੂੰ ਸੀ, ਸਿਮਰਤ ਸੀ, ਜਿੱਦਾਂ ਦੀ ਵੀ ਸੀ ਨਾ ਸਿਮਰਤ, ਅੱਜ ਉਹਦਾ ਅਹਿਸਾਸ ਜਿਹਾ ਹੁੰਦਿਆ। ਸਾਰਾ ਘਰ ਸਾਂਭਿਆ ਸੀ ਕੁੜੀ ਨੇ, ਸਾਰਾ ਘਰ। ਚਲੋ, ਇੱਕ ਨਾ ਇੱਕ ਧੀਆਂ ਨੇ ਜਾਣਾ ਹੀ ਹੈ ਇੱਕ ਨਾ ਇੱਕ ਦਿਨ ਆਪਣੇ ਘਰਾਂ ਨੂੰ।
ਮਹਾਰਾਜ ਮੈਨੂੰ ਵੀ ਇੱਕ ਪੁੱਤ ਦਿੰਦਾ, ਮੈਂ ਵੀ ਨੂੰਹਾਂ ਵਾਲੀ ਹੁੰਦੀ, ਉਹਨੂੰ ਘਰ 'ਚ ਟਿਕਾਉਂਦੀ, ਆਰਾਮ ਨਾਲ ਮੈਂ ਵੀ ਸੁੱਖ ਦਾ ਜੀਵਨ ਕੱਟਦੀ। ਪਿਓ ਤੇਰਾ ਆਇਆ ਵੈ, ਪਰ ਉਹ ਵਿਚਾਰਾ ਭੱਜਿਆ ਫਿਰਦਾ ਇੱਥੇ।
ਕਿੱਥੇ ਨੇ ਪਾਪਾ?
ਗਿਆ ਜਰਾ ਕਿਸੇ ਨਾਲ ਗੱਲਬਾਤ ਤੇਰੇ ਵੱਲੋਂ ਹੀ ਕਰਨ। ਤੂੰ ਕਿੱਧਰ ਆ ਗਈ? ਮੈਂ ਤਾਂ ਦੀਵਾਲੀ ਦੀ ਸਫਾਈਆਂ ਹੀ ਲੱਗੀ ਸੀ, ਮੈਂ ਕਿਹਾ ਚੱਲ ਮੈਂ ਸਫਾਈ ਸਫੂਈ ਕਰ ਲਵਾਂ, ਬੜਾ ਗਾਹ ਪਿਆ ਹੋਇਆ ਸੀ।
ਤੇ ਮੰਮੀ ਨਾ ਕਰੋ ਨਾ, ਇੰਨਾ ਕੰਮ ਥੋੜੀ ਤੁਹਾਡੇ ਕੋਲ ਹੁੰਦਾ ਹੁਣ। ਤੁਸੀਂ ਠੀਕ ਨਹੀਂ ਰਹਿੰਦੇ, ਨਹੀਂ ਹੁੰਦਾ ਤੇ ਛੱਡੋ, ਐਵੇਂ ਦੱਸੋ।
ਪੁੱਤਰ, ਸ਼ਰੀਰੋਂ ਮੈਂ ਕਾਇਮ ਆ, ਇੱਥੋਂ ਥੋੜੀ ਡਿਸਟਰਬ ਹੋ ਗਈ ਆ। ਜੋ ਕੁਝ ਉਹ ਕਰਤਾ ਨਾ ਤੇਰੇ ਸਹੁਰੇ ਟੱਬਰ ਨੇ, ਕੋਈ ਵੀ ਮਾਂ ਹੋਵੇ ਮੇਰੀ ਜਗ੍ਹਾ, ਉਹ ਨਹੀਂ ਬਰਦਾਸ਼ਤ ਕਰੇਗੀ। ਕੁਝ ਵੀ ਹੋ ਸਕਦਾ ਵੈ। ਹੱਲਾਸ਼ੇਰੀ ਮੈਂ ਬਥੇਰੀ ਮਾਰ ਲੈਣੀ ਤੇਰੇ ਪਿਓ ਅੱਗੇ, ਤੇਰੀ ਸੱਸ ਅੱਗੇ, ਚਾਹੇ ਦੁਨੀਆ ਦੇ ਅੱਗੇ, ਪਰ ਅੰਦਰੋਂ ਮੈਂ ਟੁੱਟੀ ਹੋਈ ਆ। ਜੇ ਦੁਨੀਆ ਨੂੰ ਆਪਣਾ ਚਿਹਰਾ ਵਿਖਾਤਾ ਨਾ ਮੈਂ ਅੰਦਰੋਂ ਟੁੱਟੀ ਆ, ਲੋਕਾਂ ਨੇ ਖਲੋ ਖਲੋ ਕੇ ਤਮਾਸ਼ਾ ਵੇਖਣਾ ਮੇਰਾ। ਤੂੰ ਸਿਆਣੀ ਬਿਆਣੀ ਆ। ਮੈਂ ਆਣਾ ਸੀ ਤੇਰੇ ਵੱਲ ਦੀਵਾਲੀ ਲੈ ਕੇ, ਆਣ ਹੀ ਨਹੀਂ ਅਜੇ ਹੋਣ ਡਿਆ। ਮੈਂ ਕਿਹਾ ਚੱਲ ਦੋ ਕੁ ਦਿਨ ਹੈਗੇ ਦੀਵਾਲੀ ਨੂੰ, ਚੱਲ ਜਾਂਗੀ, ਨਾਲ ਤੇਰੀ ਸੱਸ ਦੀ ਖਬਰ ਲਊਂਗੀ। ਉਹਦਾ ਆਇਆ ਕਿ ਨਹੀਂ ਆਇਆ ਢੀਠ ਦਾ ਕੋਈ ਫੋਨ ਫੋਨ? ਮਾਂ ਨਾਲ ਤਾਂ ਲੱਗਾ ਹੀ ਹੋਣਾ ਵਾ। ਇੱਕ ਗੱਲ ਹੈ ਹਰਪ੍ਰੀਤ, ਵੈਸੇ ਬੜੀ ਸੋਚਣ ਵਾਲੀ ਗੱਲ ਹੈ। ਬੰਦੇ ਦਾ ਮਨ ਸੱਸ ਤੋਂ ਭਾਵੇਂ ਖਰਾਬ ਹੋਇਆ ਹੈ, ਜਾਂ ਕੋਈ ਪੈਸੇ ਧੇਲੇ ਦੀ ਨਾਰਾਜ਼ਗੀ, ਜਾਂ ਮੰਨ ਲਓ ਕੋਈ ਵੀ ਉੱਥੇ ਬੜੀ ਵੱਡੀ ਪਰੇਸ਼ਾਨੀ 'ਚ ਪੈ ਗਿਆ, ਮਾਂ ਨਾਲ ਗੱਲ ਕਰਦਾ ਪਿਆ ਨਾ, ਕਰਦਾ ਹੀ ਪਿਆ ਨਾ, ਦੁੱਖ ਸੁੱਖ ਕਰਦਾ ਹੈ ਜਾਂ ਉਹਨੂੰ ਪ੍ਰੋਪਰਟੀਆਂ ਵੇਚਣ ਵਾਸਤੇ ਕਰਦਾ ਹੈ, ਚਾਹੇ ਮੰਨ ਲਓ ਮਾਂ ਨੂੰ ਵੀ ਬੇਵਕੂਫੀ ਬਣਾਉਂਦਾ ਹੋਵੇ, ਪਰ ਇੱਕ ਗੱਲ ਹੈ, ਕਿੰਨਾ ਤੇਰੇ ਨਾਲ ਉਹਦਾ ਪਿਆਰ ਸੀ, ਕਿੰਨਾ ਕਰਦਾ ਸੀ, ਮੰਮੀ ਜੀ, ਮੰਮੀ ਜੀ, ਇਕੱਠਿਆਂ ਜਾਣਾ। ਚਲੋ ਨਹੀਂ ਇਕੱਠਿਆਂ ਗਿਆ, ਕੋਈ ਗੱਲ ਨਹੀਂ, ਬੜਿਆਂ ਨਾਲ ਹੁੰਦਾ, ਬਾਅਦ ਚ ਵੀ ਜਾਂਦੀਆਂ ਨੇ। ਕਈ ਬੰਦੇ ਬਾਅਦ ਚ ਜਾਂਦੇ, ਜਨਾਨੀਆਂ ਪਹਿਲਾਂ ਚਲ ਜਾਂਦੀਆਂ, ਕਿਤੇ ਜਨਾਨੀਆਂ ਬਾਅਦ ਚ ਜਾਂਦੀਆਂ। ਮੈਨੂੰ ਆਂਦਾ ਪਿਆ ਰਹਿ ਰਹਿ ਕੇ ਆਪਣੀ ਲੀਨ ਵੱਲ ਉਹਦਾ ਧਿਆਨ ਕਿਉਂ ਨਹੀਂ ਕੁੜੀ ਵੱਲ ਜਾਂਦਾ ਕਿ ਮੇਰੀ ਇੱਕ ਧੀ ਹੈਗੀ ਹੈ। ਜਦੋਂ ਬੰਦਾ ਪਹਿਲੀ ਵਾਰੀ ਕਹਿੰਦੇ, ਜਦੋਂ ਇੱਕ ਬੰਦੇ ਦੇ ਘਰ ਧੀ ਪੈਦਾ ਹੁੰਦੀ ਹੈ ਨਾ, ਉਹ ਆਪਣੀ ਸਾਰੀ ਦੁਨੀਆ ਇੱਕ ਪਾਸੇ ਕਰ ਦਿੰਦਾ ਹੈ। ਲੜਾਕਾ ਹੋਵੇ, ਸ਼ਰਾਬੀ ਹੋਵੇ, ਚਾਹੇ ਕਿੱਦਾਂ, ਉਹਨੂੰ ਨਾ ਇੱਕ ਪਿਓ ਧੀ ਦਾ ਪਿਆਰ ਹੀ ਇਹੋ ਜਿਹਾ ਹੁੰਦਾ ਵਾ ਕਿ ਬੰਦਾ ਦੁਨੀਆ ਹੀ ਨਵੇਂ ਸਿਰੇ ਤੋਂ ਜੀਣ ਲੱਗ ਪੈਂਦਾ ਵਾ। ਜਨਾਨੀ ਨਾਲ ਪਿਆਰ ਰਵੇ ਨਾ ਰਵੇ, ਪਰ ਧੀ ਪੁੱਤ ਨਾਲ ਇਹੋ ਜਿਹਾ ਪਿਆਰ ਉਹਦਾ ਪੈ ਜਾਂਦਾ, ਸਭ ਕੁਝ ਭੁੱਲ ਕੇ ਇੱਕ ਪਾਸੇ ਹੋ ਜਾਂਦਾ। ਮੈਂ ਸੋਚਦੀ ਪਈ ਆ ਕਿ ਪਹਿਲੀ ਵਾਰੀ ਉਹ ਆਪਣਾ ਉਹਨੇ ਵਿਆਹ ਕਰਾਇਆ, ਪਹਿਲੀ ਵਾਰੀ ਉਹਦੇ ਘਰ ਇੱਕ ਔਲਾਦ ਆਈ ਹੈ, ਹੈਂ, ਉਹਦਾ ਜੀਵਨ ਬਦਲਣਾ ਚਾਹੀਦਾ ਹੈ, ਸੋਚਣਾ ਚਾਹੀਦਾ, ਤਾਂਘ ਹੋਣੀ ਚਾਹੀਦੀ ਕਿ ਮੈਂ ਆਪਣੀ ਜਨਾਨੀ ਨੂੰ ਫੋਨ ਕਰਾਂ। ਤੇਰੇ ਨਾਲ ਨਹੀਂ ਕਰਨੀ ਗੱਲ, ਤੇਰੀ ਮਾਂ ਏਦਾਂ ਕਰਦੀ, ਚੱਲ ਕੋਈ ਨਹੀਂ, ਮਾਂ ਕੋਲ ਪੈਸੇ ਲੈਣੇ ਤਾਂ ਕਰਦਾ ਵਾ, ਆਪਣੇ ਬੱਚੇ ਦਾ ਮੂੰਹ ਤਾਂ ਵੇਖ ਸਕਦਾ ਨਾ ਦਾਦੀ ਨੂੰ ਕਹਿ ਕਹਿ ਕੇ। ਇੱਕ ਜਾਂ ਦੋ ਵਾਰੀ ਤੂੰ ਕਿਹਾ ਉਹਨੇ ਗੱਲ ਕੀਤੀ। ਇਹੀ ਗੱਲਾਂ ਨਾ ਸੋਚ ਸੋਚ ਕੇ ਅੰਦਰੋਂ, ਮੈਂ ਕੱਲੀ ਸੋਚ ਸੋਚ ਕੇ ਅੰਦਰੋਂ ਨਾ ਦਿਮਾਗ ਕਰਦਾ। ਮਤਲਬ ਕਿ ਗੱਲ ਦੇ ਡਿਸੀਜਨ ਤੇ ਅਸੀਂ ਪਹੁੰਚ ਨਹੀਂ ਪਾ ਰਹੇ। ਅਸਲੀ ਕਹਾਣੀ ਕੀ ਹੈ, ਤੈਨੂੰ ਹੋਰ ਦੱਸਾਂ।
ਮੰਮੀ, ਬਸ ਕਰੋ ਨਾ, ਕੀ ਤੁਸੀਂ ਗੱਲਾਂ ਲੈ ਕੇ ਬਹਿ ਜੇ? ਮੈਂ ਇਸ ਕਰਕੇ ਆਈ ਹਾਂ ਤੁਹਾਨੂੰ ਮਿਲਣ। ਛੱਡੋ ਪਰੇ।
ਤੂੰ ਕਿੱਧਰ ਆਇਆ ਪੁੱਤ? ਤੈਨੂੰ ਕਿਹਾ ਉਹ ਚੰਡਾਲਨ ਦੇ ਕੋਲ ਰਹੋ, ਉਹਨੂੰ ਕੱਲਿਆਂ ਨਾ ਛੱਡ। ਮੈਂ ਤੇ ਉੱਤੇ ਭੋਰਾ ਵਿਸ਼ਵਾਸ ਨਹੀਂ ਕਰਦੀ ਕਿ ਕੁੜੀ ਆਂਢ ਗੁਆਂਢ ਫੜਾ ਕੇ ਦਵਾਈ ਦੇ ਬਹਾਨੇ ਨਾਲ ਕਿਤੇ ਘਰੋਂ ਚਲ ਜਾਵੇ ਕਿਤੇ। ਤੇ ਤੂੰ ਪੁੱਤ ਆਪਣਾ ਬੱਚਾ ਉਹ ਡੈਣ ਜੀ ਨੂੰ ਫੜਾ ਕੇ ਤੇ ਮੇਰੇ ਵੱਲ ਆਈ ਨਹੀਂ। ਮੈਨੂੰ ਫੋਨ ਕਰਿਆ ਕਰ ਪੁੱਤ, ਮੈਂ ਆ ਜਾਇਆ ਕਰਾਂ ਔਖੀ ਸੌਖੀ ਹੋ ਕੇ, ਤੂੰ ਨਾ ਆਇਆ ਕਰ।
ਨਹੀਂ ਨਹੀਂ ਮੰਮੀ, ਕੋਈ ਨਹੀਂ, ਮੇਰਾ ਦਿਲ ਕਰਦਾ ਪਿਆ ਸੀ ਤੁਹਾਨੂੰ ਮਿਲਣ ਦਾ।
ਮੇਰਾ ਵੀ ਕਿੰਨਾ ਦਿਲ ਕਰਦਾ ਹੈ। ਤੇਰਾ ਪਿਓ ਕੋਲ ਹੈ ਨਾ, ਫਿਰ ਵੀ ਹਿੰਮਤ ਜੋੜ ਕੇ ਬੈਠੀ ਆ। ਵਿਚਾਰਾ ਗਿਆ ਧੱਕੇ ਖਾਣ ਡਿਆ। ਤੈਨੂੰ ਗੱਲ ਦੱਸਣ ਤਾਂ ਲੱਗੀ ਆ, ਮੈਂ ਉਹਦੇ ਨਾਲ ਸਲਾਹ ਕੀਤੀ ਹੈ। ਕਿੱਡਾ ਵੱਡਾ ਮਕਾਨ ਅਸੀਂ ਕੀ ਕਰਨਾ ਹੈ? ਅਸੀਂ ਨਾ ਕੋਈ ਇੱਕ ਪੋਰਸ਼ਨ ਵਾਲਾ ਮਕਾਨ ਕਿਤੇ ਵੇਖਣ ਨੇ।
ਕਿਉਂ?
ਉਹ ਤੇ ਕੀ ਕਰਾਂਗੇ ਐਡੇ ਵੱਡੇ ਮਕਾਨ ਨੂੰ ਆਪਾਂ? ਬਾਗਾ ਚ ਡੈਣ ਤੁਰੀ ਫਿਰੇ ਉਹ ਹਾਲ, ਇਕੱਲੇ ਕੀ ਕਰਾਂਗੇ ਆਪਾਂ ਐਡੇ ਵੱਡੇ ਮਕਾਨ? ਕਿਰਾਏ ਦੇ ਉੱਪਰ ਰੱਖਣ ਦਾ ਅੱਜ ਕੱਲ ਮਾਹੌਲ ਨਹੀਂ ਰਹਿ ਗਿਆ ਪੁੱਤ। ਮਕਾਨ ਵੇਚਦੇ ਵੇ ਪਿਓ ਤੇਰੇ ਨੇ ਕੰਮ ਇੱਥੇ ਸੈੱਟ ਕਰ ਲੈਣਾ ਹੈ। ਇਹ ਵੇਚ ਕੇ ਨਾ ਥੋੜੇ ਬਹੁਤ ਪੈਸੇ ਕਰਕੇ ਨਾ ਤੇਰੀ ਆਪ ਹੀ ਟਿਕਟ ਵਗੈਰਾ ਕਰਾ ਕੇ ਤੇ ਸਾਰਾ ਖਰਚਾ ਕਰਨ ਲੱਗੇ ਆ। ਉਹਨੂੰ ਨਹੀਂ ਕਹਿਣਾ। ਤੂੰ ਅਰਜਨ ਕੋ ਚੱਲ ਜਾਵੇਂ ਨਾ, ਅਸੀਂ ਸੌਖੇ ਹੋ ਜਾਈਏ। ਬਾਹਰ ਦੇ ਕਾਨੂੰਨ ਬੜੇ ਸਖਤ ਹੈ। ਇੱਥੋਂ ਆਪਣੀ ਵਿਆਹ ਦੀ ਐਲਬਮ ਲੈ ਕੇ ਜਾ, ਸੁਣ, ਆਪਣੇ ਜਿਹੜੇ ਕੋਰਟ ਦੇ ਸਾਈਨ ਹੁੰਦੇ ਨਾ ਅੱਜ ਕੱਲ੍ਹ ਵਿਆਹ ਤੋਂ ਬਾਅਦ, ਜਿਹੜੇ ਗੁਰਦੁਆਰੇ ਵੀ ਹੋਏ, ਕੋਰਟ ਦੇ ਵੀ ਬੰਦਾ ਵਾ, ਉਹ ਸਾਰਾ ਕੁਝ ਲੈ ਕੇ ਜਾ। ਜਦੋਂ ਤੂੰ ਜਾ ਕੇ ਉੱਥੇ ਰੱਖੇਂਗੀ ਨਾ, ਅੰਮਾ ਦਾ ਦੀਨਾ ਹੈ, ਇਹ ਜ਼ਰੂਰ ਤੈਨੂੰ ਨਾਲ ਰੱਖੇਗਾ। ਤੇ ਜੇ ਕੋਈ ਅਬੀ ਨਬੀ ਵੀ ਗੱਲ ਆਂਦੀ ਹੈ ਨਾ, ਉੱਥੋਂ ਦੇ ਕਾਨੂੰਨ ਬੜੇ ਪੱਕੇ ਨੇ ਪੁੱਤ, ਤੂੰ ਟੈਨਸ਼ਨ ਨਾ ਲੈ। ਮੈਂ ਕੀਤੀ ਆਪਣੇ ਪੇਕੇ ਗੱਲ, ਮੰਨ ਗਏ ਭਰਾ ਵੀ ਮੇਰੇ, ਭਾਬੀਆਂ ਵੀ ਮੰਨ ਗਈਆਂ, ਸਾਰੇ ਮੰਨ ਗਏ ਨੇ। ਕਹਿੰਦੇ ਕੋਈ ਨਹੀਂ, ਜੇ ਹਰਪ੍ਰੀਤ ਲਈ ਸਾਨੂੰ ਸਟੈਂਡ ਲੈਣਾ ਪਿਆ ਨਾ ਥੋੜਾ ਬਹੁਤ ਭੈਣ, ਅਸੀਂ ਸਾਥ ਦਿੰਨੇ ਆ। ਬਾਅਦ ਚ ਤੇਰਾ ਪਿਓ ਕਹਿੰਦਾ ਅਸੀਂ ਦੇ ਦਾਂਗੇ, ਪਰ ਤੈਨੂੰ ਨਹੀਂ ਅਸੀਂ ਰੁੱਲਣ ਦੇਣਾ, ਜੋ ਮਰਜ਼ੀ ਹੋ ਜੇ। ਮੈਨੂੰ ਗੁੱਸਾ ਹੈ ਤੇ ਸਿਰਫ ਸੇਵਕ ਤੇ ਗੁੱਸਾ ਹੈ। ਬਸ ਭੈਣ ਕਹਿਣਾ ਤੇ ਭੈਣ ਮੰਨਣਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਸੇਵਕ ਨੇ ਕੀਤਾ ਮੰਮਾ?
ਲੈ, ਵਾਅਦੇ ਕਰਕੇ ਗਿਆ ਤੇ ਆਪ ਘੁੰਮਣ ਫਿਰਨ ਮੂੰਹ ਚੁੱਕ ਕੇ ਤੁਰ ਪਿਆ ਵੈ। ਗੁੱਸਾ ਹੀ ਗੁੱਸਾ ਹੈ।
ਘੁੰਮਣ?
ਚੱਲ ਛੱਡ, ਤੂੰ 10 ਮਿੰਟ ਬਹਿ, ਤੈਨੂੰ ਵੇਖ ਕੇ ਅੱਧੀ ਤਬੀਅਤ ਮੇਰੀ ਠੀਕ ਹੋ ਗਈ। ਮੈਂ ਨਾ ਸਿਰ ਦੀ ਚਾਹ ਨਹੀਂ ਪੀਤੀ।
ਹਾਂ। ਮੰਮੀ। ਤੇ ਮੈਂ ਬਣਾ ਕੇ ਲਿਆਂਦੀ ਮੰਮੀ।
ਤੇਰੇ ਨਾਲ ਚਾਹ ਵੀ ਨਾ ਮੇਰਾ ਪੁੱਤ ਨਾ, ਮੈਂ ਬਣਾਨੀ, ਤੂੰ ਬਹਿ ਇੱਥੇ ਬਹਿ। ਦੇਖਿਆ, ਤੂੰ ਆਈ ਤੇ ਮੇਰੀ ਤਬੀਅਤ ਕਾਇਮ ਹੋ ਗਈ। ਬਹਿ ਮੇਰਾ ਪੁੱਤ, ਮੰਨ ਗਈ।
ਇੱਥੇ ਤੇ ਹੋਰ ਹੀ ਲੀਲਾ ਪਈ ਹੋਈ ਹੈ। ਗੱਲ ਮੈਂ ਮੰਮੀ ਨਾਲ ਕਰਨ ਆਈ ਸੀ, ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਆਈ ਸੀ ਕਿ ਮੰਮੀ ਜੋ ਦੱਸਦੇ ਨੇ ਸਹੀ ਦੱਸਦੇ ਨੇ। ਆਉਣ ਵਾਲੇ ਟਾਈਮ ਵੀ ਮੰਮੀ ਪਹਿਲਾਂ ਦੱਸ ਦਿੰਦੀ, ਵੇਖੀ ਤੇਰੇ ਨਾਲ ਆ ਨਹੀਂ ਆ ਹੋਣਾ ਈ। ਪਰ ਮੇਰੀ ਮੰਮੀ ਤੇ ਆਪ ਪਹਿਲਾਂ ਮੰਜੇ ਤੇ ਪਈ ਹੋਈ ਹੈ। ਮੈਂ ਕਿਹੜੇ ਮੂੰਹ ਨਾਲ ਗੱਲ ਕਰਾਂ ਹੁਣ ਮੈਂ? ਨਹੀਂ, ਨਾਲੇ ਹਜੇ ਵੀ ਮੇਰੀ ਮੰਮੀ ਵੇਖੋ ਸਹੀ, ਇਹ ਮਕਾਨ ਲੁਟਾਉਣ ਤੇ ਲੱਗੀ ਹੋਈ ਹੈ। ਕੋਈ ਨਹੀਂ, ਤੂੰ ਜਾ ਬਾਹਰ। ਨਹੀਂ ਮੰਮੀ, ਇਹ ਕਰਮ ਨਹੀਂ ਮੈਂ ਹੁਣ ਹੋਣ ਦੇਣਾ। ਤੇ ਇਹ ਹੁਣ ਗੱਲ ਮੈਂ ਤੁਹਾਡੇ ਨਾਲ ਕਰ ਵੀ ਨਹੀਂ ਸਕਦੀ।
ਤੇ ਅਰਜਨ ਦੀ ਗੱਲ ਹੁਣ ਮੈਂ ਕੀ ਕਰਾਂ? ਥੋੜ੍ਹੀ ਦੇਰ ਬਹਿਨੀ ਆ, ਫਿਰ ਥੋੜ੍ਹੇ ਚਿਰ ਬਹਿ ਕੇ ਚਾਹ ਪਾਣੀ ਪੀ ਕੇ ਮੈਂ ਜਾਵਾਂ, ਫਿਰ ਕਹਿ ਦਾਂਗੀ ਬੱਚੀ ਛੱਡ ਕੇ ਆਈ ਹੋਈ ਆ। ਨਹੀਂ, ਹੁਣ ਨਹੀਂ ਗੱਲ ਕਰ ਸਕਦੀ ਮੰਮੀ ਨਾਲ, ਮੰਮੀ ਨਹੀਂ ਠੀਕ ਰਹਿੰਦੇ ਹੈਗੇ। ਨਹੀਂ, ਮੈਂ ਨਹੀਂ ਕੁਝ ਦੱਸਣਾ। ਮੈਂ ਸੱਚ ਕਿਵੇਂ ਮਾਂ ਆਪਣੀ ਨੂੰ ਦੱਸਾਂ? ਹਾਏ, ਮੇਰੀ ਮਾਂ ਭੋਲੀ ਭਾਲੀ ਵਿਚਾਰੀ ਗਰੀਬਣੀ, ਲੇਕਿਨ ਮੈਨੂੰ ਕਿੰਨਾ ਪਿਆਰ ਕਰਦੀ ਹੈ। ਮੈਂ ਕਿਵੇਂ ਸੱਚ ਖੋਲਾਂ ਮੰਮੀ ਆਪਣੀ ਅੱਗੇ ਕਿ ਅਰਜਨ ਨੇ ਮੰਮੀ ਤਿੰਨ ਤਿੰਨ ਵਿਆਹ ਕੀਤੇ ਹੋਏ ਨੇ। ਉਹ ਮੇਰੀ ਕੁੜੀ ਕਿਸੇ ਗਿਣਤੀ 'ਚ ਨਹੀਂ ਆਂਦੀ ਮੰਮੀ, ਤੀਜੇ ਨੰਬਰ ਤੇ ਗਿਆ, ਉਹਦੇ ਤਿੰਨ ਤਿੰਨ ਕੁੜੀਆਂ ਜੰਮੀਆਂ ਹੋਈਆਂ ਨੇ ਤਿੰਨ ਜਨਾਨੀਆਂ ਤੋਂ। ਨਹੀਂ, ਅੱਜ ਨਹੀਂ ਮੈਂ ਕਰਮ ਕਰ ਸਕਦੀ, ਮੇਰੇ ਕੋਲ ਨਹੀਂ ਹਿੰਮਤ ਹੈਗੀ। ਮੈਂ ਚਾਹ ਪੀਵਾਂ, ਥੋੜ੍ਹੀ ਦੇਰ ਮੰਮੀ ਨਾਲ ਬਵਾਂ ਤੇ ਮੈਂ ਜਾਵਾਂ ਇੱਥੋਂ।
ਸਿਮਰਤ, ਤੂੰ ਫੇਰ ਬਹਿ ਗਈ। ਤੈਨੂੰ ਮੈਂ ਕਿਹਾ ਸੀ ਚੱਲ ਚੱਲੀਏ। ਮੈਂ ਤੇਰਾ ਲਫਾਫਾ ਕੱਪੜਿਆਂ ਵਾਲਾ ਫੜ ਲਿਆ, ਚੱਲ ਉੱਠ ਚੱਲੀਏ।
ਮੰਮੀ, ਮੈਂ ਤੁਹਾਨੂੰ ਕਹਿ ਨਹੀਂ, ਦਾਦੀ ਨੇ ਇੱਕ ਵਾਰੀ ਉਡੀਕ ਲਈਏ।
ਦਾਦੀ ਨਾਲ ਆਪੇ ਆ ਜਾਣਗੇ, ਕੋਈ ਗੱਲ ਨਹੀਂ, ਫੋਨ ਤੇ ਗੱਲ ਕਰ ਲਾਂਗੇ ਉਹਨਾਂ ਨਾਲ।
ਪਰ ਮੰਮੀ, ਮੈਨੂੰ ਪਤਾ ਵਾ, ਪਰ ਫਿਰ ਵੀ ਘਰ ਇਕੱਲਾ ਛੱਡ ਕੇ ਨਾ ਜਾਈਏ, ਇੱਕ ਵਾਰੀ ਆ ਤੇ ਜਾਣ ਉਹ।
ਤੇ ਜਿਹੜਾ ਆਪਣਾ ਘਰ ਕੱਲਾ ਵਾ, ਉਹਦੀ ਨੀ ਤੈਨੂੰ ਚਿੰਤਾ?
ਚਲੋ।
ਉਦੋਂ ਤੇਰੇ ਪਾਪਾ ਦੇ ਵੀ ਮੈਸੇਜ ਆਉਂਦੇ ਆ, ਉਹਨਾਂ ਨੇ ਵੀ ਆ ਜਾਣਾ ਵਾ।
ਅੱਜ?
ਹੋਰ ਕੀ, ਤੂੰ ਪਹਿਲੀ ਵਾਰੀ ਉਹਨਾਂ ਨੂੰ ਮਿਲਣਾ ਵਾ, ਫੇਰ ਉਹਨਾਂ ਨੇ ਕਹਿਣਾ ਵਾ ਕਿ ਮੇਰੇ ਆਉਂਦਿਆਂ ਨੂੰ ਘਰ ਵੀ ਹੈ ਨਹੀਂ ਸੀਗੇ। ਕੀ ਪਤਾ ਹੁਣ ਅੱਜ ਆਉਣਾ ਕਿ ਕੱਲ ਆਉਣਾ, ਇੰਨਾ ਨਹੀਂ ਮੈਨੂੰ ਦੱਸਿਆ ਉਹਨਾਂ ਨੇ। ਆ ਜਾਣਾ ਵਾ। ਚਾਬੀ ਬਾਹਰ ਪਈ ਹੋਣੀ ਆ, ਲੈ ਲਈਏ ਤੇ ਗਵਾਂਢੀਆਂ ਨੂੰ ਫੜਾ ਦਾਂਗੇ। ਲੈ, ਆ ਹੀ ਗਏ।
ਮੈਂ ਕਿਹਾ ਲੰਮੇ ਪਈਆਂ ਵਾਂ, ਦਰਵਾਜ਼ੇ ਬੰਦ ਹੋਏ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਧਰ ਚੱਲੀਆਂ ਨੇ?
ਅਸੀਂ ਚੱਲੇ ਹਾਂ ਘਰ ਨੂੰ ਆਪਣੇ।
ਲੈ।
ਅਸੀਂ ਕਿਹਾ ਤੁਸੀਂ ਪਤਾ ਨਹੀਂ ਕਦੋਂ ਆਉਣਾ, ਅਸੀਂ ਕਿਹਾ ਚਾਬੀ ਦੇ ਜੰਨੇ ਆ ਗਵਾਂਢੀ।
ਚਲ ਆਓ, ਆ ਗਈ ਆ ਮੈਂ।
ਨਹੀਂ, ਚੱਲੀਏ ਹੁਣ ਆਪਾਂ।
ਓਹੋ, ਘੜੀ ਬਹਿ ਤੇ ਜਾ ਮੇਰੀ ਭੈਣ, ਆ ਜਾ।
ਚੱਲ ਕੋਈ ਨਹੀਂ, ਬਹਿ ਹੀ ਜੰਨੇ ਆ।
ਹਾਂ।
ਤੁਹਾਡੇ ਨਾਲ ਵੀ ਇੱਕ ਨਾ ਗੱਲ ਖੋਲਣੀ ਆ। ਪਾਣੀ ਪੂਣੀ ਲਿਆਵਾਂ, ਪੀਣਾ ਜੇ?
ਨਹੀਂ, ਪਾਣੀ ਤੇ ਮੈਂ ਨਹੀਂ ਪੀਣਾ, ਮੈਂ ਨਾਲ ਹੀ ਬੋਤਲ ਚ ਪਾ ਲੈਣੀ ਹੁੰਨੀ ਆ, ਘੁੱਟ ਘੁੱਟ ਪੀਂਦੀ ਰਹਿਨੀ ਆ। ਉਹ ਹੁਣੇ ਬਾਹਰ ਰੱਖ ਕੇ ਆਈ ਆ।
ਚੱਲ ਵਧੀਆ ਵਾ, ਪਰ ਮੈਨੂੰ ਨਾ ਇੱਕ ਤੁਹਾਡੇ ਨਾਲ ਨਾਰਾਜ਼ਗੀ ਆ, ਤੁਸੀਂ ਕੁੜੀ ਨੂੰ ਕੱਲੀ ਨੂੰ ਛੱਡ ਕੇ ਤੇ ਆਪ ਤੁਸੀਂ ਅੰਜੂ ਵੱਲ ਚਲ ਗਏ।
ਓਹੋ, ਕੱਲੀ ਨਹੀਂ। ਹੋਰ ਸਿਮਰਤ ਪੁੱਤ, ਠੀਕ ਆ ਤੂੰ? ਮੈਂ ਉਹਨੂੰ ਕਹਿ ਗਈ ਸਾਂ, ਆਉਂਦੀ ਨਰਸ?
ਹਾਂਜੀ ਦਾਦੀ, ਆਉਂਦੀ ਹੀ ਉਹ।
ਮੈਂ ਭੈਣ ਜੀ ਸਾਰਾ ਇੰਤਜ਼ਾਮ ਕਰਕੇ ਹੀ ਗਈ ਸਾਂ, ਕੁੜੀ ਨੂੰ ਸਮਝਾ ਕੇ ਗਈ ਹਾਂ ਕਿ ਕੋਈ ਲੋੜ ਪਊਗੀ ਤੇ ਆਂਢ ਗੁਆਂਢ ਮੇਰਾ ਬੜਾ ਚੰਗਾ ਵਾ, ਕੁੜੀ ਨਾਲ ਬੜਾ ਪਿਆਰ ਕਰਦੇ ਆ। ਮੈਂ ਤਾਂ ਹੀ ਗਈ ਸਾਂ। ਮੈਂ ਤੇ ਅਚਾਨਕ ਗਈ ਹਾਂ ਤੇ ਫਿਰ ਮੈਨੂੰ ਉੱਧਰ ਅੰਜੂ ਵੱਲ ਜਾਣਾ ਪੈ ਗਿਆ। ਮੈਂ ਕਿਹਾ ਚੱਲ ਲੰਘਦੀ ਲੰਘਦੀ ਅੰਜੂ ਵੱਲੋਂ ਹੋ ਚੱਲਾਂ।
ਉਹ ਤੇ ਮੈਨੂੰ ਦੱਸਿਆ ਕੁੜੀ ਨੇ ਵੀ ਦੱਸ ਸਾਰਿਆਂ ਨੂੰ ਲਾਗੇ ਬੰਨੇ ਕਹਿ ਕੇ ਗਏ, ਪਰ ਦਿਨੇ ਤੇ ਚਲੋ ਕੋਈ ਗੇੜਾ ਮਾਰ ਜੂ, ਤੇ ਜੇ ਹੁਣ ਜਿਵੇਂ ਮੈਂ ਨਾ ਆਉਂਦੀ, ਤੁਸੀਂ ਰਾਤ ਰਹਿ ਪਈ, ਤੇ ਰਾਤ ਕੁੜੀ ਕੱਲੀ ਕਿੱਦਾਂ ਰਹਿੰਦੀ?
ਮੈਂ ਤੇ ਤੁਰਨ ਹੀ ਲੱਗੀ ਸਾਂ ਤੇ ਫਿਰ ਉਧਰੋਂ ਤੁਹਾਡਾ ਰਾਤੀ ਫੋਨ ਆ ਗਿਆ ਤੇ ਫਿਰ ਮੈਂ ਤਾਂ ਰੁਕ ਗਈ। ਕਰਨ ਤੇ ਮੈਨੂੰ ਕਹਿੰਦੇ, ਮਾਸੀ ਚਲੋ ਮੈਂ ਤੁਹਾਨੂੰ ਛੱਡ ਆਉਣਾ, ਹਨੇਰਾ ਹੋ ਗਿਆ। ਤੇ ਮੈਂ ਕਿਹਾ ਚੱਲ ਪੁੱਤ, ਉਹਦੀ ਸਾਸੂ ਮਾਂ ਆ ਹੀ ਗਈ ਹੈ ਤੇ ਚੱਲ ਫਿਰ ਮੈਂ ਰਾਤ ਰਹਿ ਪਈ। ਤੇ ਮੈਂ ਕਿਹਾ ਮੈਨੂੰ ਨਾ ਸਵੇਰੇ ਤੜਕੇ ਪੁੱਤ ਚੜਾ ਦੀ ਬੱਸ ਤੇ, ਤੇ ਉਹ ਫਿਰ ਮੈਨੂੰ ਬੱਸ ਤੇ ਚੜਾ ਗਿਆ ਤੇ ਮੈਂ ਪੁੱਤ ਤਾਂ ਆ ਗਈ ਛੇਤੀ ਛੇਤੀ।
ਚੱਲ ਵਧੀਆ ਕੀਤਾ, ਕੋਈ ਨਹੀਂ ਆ ਗਏ ਜੇ ਤੇ। ਹੋਰ ਸੁਣਾਓ ਫਿਰ, ਠੀਕ ਹੀ ਉੱਥੇ ਅੰਜੂ ਹੁਣਾਂ ਦੇ ਘਰ ਮਾਹੌਲ ਚਾਲ ਕਿੱਦਾਂ ਸੀ?
ਓਏ ਹਾਏ, ਸੁਣਾਉਣਾ ਕੀ ਆ, ਉਹ ਤੇ ਬੜੇ ਪਰੇਸ਼ਾਨ ਆ ਦੋਵੇਂ ਜੀ, ਪੁੱਛ ਹੀ ਕੁਛ ਨਾ।
ਬਸ ਇੰਨੇ ਚ ਹੀ?
ਇੰਨੇ ਚ ਤੁਹਾਨੂੰ ਪਤਾ ਧੀਆਂ ਜਦੋਂ ਦੁਖੀ ਹੋ ਜਾਣ ਤੇ ਫਿਰ ਮਾਂ ਪਿਓ ਦੁਖੀ ਹੁੰਦੇ ਆ। ਤੇ ਉਹ ਤੇ ਜਾਣਾ ਸੀ ਫਿਰ ਉਹਨਾਂ ਨੇ ਹਰਪ੍ਰੀਤ ਦੇ ਕੋਲ, ਤੇ ਉਹ ਫਿਰ ਦੋਵੇਂ ਜੀ ਚੱਲੇ ਸੀ ਤੇ ਮੈਨੂੰ ਆਂਦਾ ਕਰਨ ਵੀ ਮਾਸੀ ਤੁਸੀਂ ਵੀ ਨਾਲ ਚੱਲੋ, ਸਿਆਣਾ ਬੰਦਾ ਸਿਆਣਾ ਹੁੰਦਾ। ਫਿਰ ਤੈਨੂੰ ਪਤਾ ਧੀਆਂ ਦੇ ਦੁੱਖ ਕਿਸੇ ਕੋਲ ਵੀ ਨਹੀਂ ਝੱਲੇ ਜਾਂਦੇ। ਤੇ ਮੈਂ ਭੈਣ ਜੀ ਉਹਨਾਂ ਦੇ ਨਾਲ ਚੱਲ ਗਈ। ਉੱਥੇ ਕਿ ਜਾਣਾ ਸੀ, ਉਹਦੀ ਤੇ ਇਹੋ ਜਿਹੀ ਸੱਸ ਆ, ਪੈਰਾਂ ਤੇ ਪਾਣੀ ਨਹੀਂ ਕਿਤੇ ਪੈਣ ਦਿੰਦੀ, ਕਿਤੇ ਪਾਣੀ ਨਹੀਂ ਪੁੱਛਿਆ, ਤਾਣੀ ਨਹੀਂ ਪੁੱਛਿਆ। ਹਾਏ ਹਾਏ, ਉਹ ਤੇ ਇਹੋ ਜਿਹੀਆਂ ਗੱਲਾਂ ਕਰਦੀ, ਮੇਰੇ ਕੋਲ ਤਾਂ ਸੁਣੀ ਨਹੀਂ ਗਈ ਤੇ ਕੁੜੀ ਵੇਖੀ ਨਹੀਂ ਗਈ।
ਤੇ ਉਹ ਜਿਹੜੀ ਅੰਜੂ, ਉਹਨੇ ਕੁਛ ਨਹੀਂ ਕਿਹਾ ਫਿਰ?
ਨਹੀਂ ਭੈਣੇ, ਕਿਹਾ ਕਿਉਂ ਨਹੀਂ, ਉਹ ਤੇ ਵਿਚਾਰੀ ਇੰਨਾ ਕਲਪਦੀ ਆ, ਇੰਨੀ ਪਰੇਸ਼ਾਨ ਆ, ਉਹਦੀ ਤੇ ਉਹ ਸੁਣਦੀ ਨਹੀਂ ਸੱਸ। ਤੇ ਕਰਨ ਨੇ ਤੇ ਉਹਦੀ ਸੱਸ ਦਾ ਫੱਕਾ ਨਹੀਂ ਛੱਡਿਆ। ਤੁਰਨ ਲੱਗਿਆ ਫਿਰ ਚੰਗੀ ਤਰ੍ਹਾਂ ਕੁੜੀ ਨੂੰ ਸਮਝਾਇਆ ਉਹਨੇ ਵੀ ਇਹ ਜਿੱਥੇ ਜਾਊਗੀ ਇਹਦੇ ਨਾਲ ਜਾਈ, ਘਰ ਬੂਹਾ ਖੁੱਲਾ ਨਾ ਛੱਡੀ, ਕੋਈ ਆਊਗਾ, ਕੋਈ ਓਪਰਾ ਬੰਦਾ ਆਵੇ ਤੂੰ ਬੂਹਾ ਨਹੀਂ ਖੋਲਣਾ, ਆਂਢੀਆਂ ਗਵਾਂਢੀਆਂ ਨੂੰ ਫੋਨ ਕਰੀ, ਉਸੇ ਵੇਲੇ ਸਾਨੂੰ ਫੋਨ ਕਰੀ। ਤੇ ਉਹਨੇ ਤੇ ਭੈਣਾ ਛੱਡਿਆ ਹੀ ਕੱਖ ਨਹੀਂ, ਉਹਦੀ ਸੱਸ ਨੇ ਤੇ ਸਾਰੀ ਜਾਇਦਾਦ ਹੀ ਵੇਚ ਛੱਡੀ, ਕੁੜੀ ਹੱਥਲ ਕਰਕੇ ਬਿਠਾਤੀ।
ਅੱਛਾ, ਇੰਨੇ ਚ ਹੀ ਤੁਹਾਨੂੰ ਲੱਗਣ ਦਿਆ ਕਿ ਕੁੜੀ ਹੱਥਲ ਹੋ ਗਈ? ਇਹਨੂੰ ਛੱਡੋ, ਹੋਰ ਵੀ ਬੜਾ ਕੁਛ ਹੋ ਗਿਆ ਜੇ।
ਕੀ?
ਮੰਮੀ।
ਕੋਈ ਨਹੀਂ ਪੁੱਤ।
ਰਹਿਣ ਦੋ ਤੁਸੀਂ ਜ਼ਰੂਰੀ ਦੱਸਣਾ?
ਓਹੋ।
ਜ਼ਰੂਰੀ ਆ ਪੁੱਤ, ਇਸੇ ਕਰਕੇ ਮੈਂ ਬਹਿ ਗਈ ਆ।
ਦੱਸ ਮੇਰੀ ਦੱਸ ਭੈਣ, ਧੀਆਂ ਤੇ ਸਭ ਦੀਆਂ ਸਾਂਝੀਆਂ ਹੁੰਦੀਆਂ, ਧੀਆਂ ਦੇ ਦੁੱਖ ਬੁਰੇ।
ਵੇਖ ਸਿਮਰਤ, ਹੁਣ ਤੂੰ ਵੀ ਨਾ ਆਪਣਾ ਥੋੜਾ ਜਿਹਾ ਨਾ ਦਿਲ ਵੱਡਾ ਰੱਖ, ਇਹਨਾਂ ਨੂੰ ਸਾਰਾ ਕੁਝ ਦੱਸਣਾ ਜ਼ਰੂਰੀ ਆ। ਤੂੰ ਸਿਰਫ ਹੁਣ ਆਪਣੇ ਬੱਚੇ ਬਾਰੇ ਧਿਆਨ ਦੇ, ਸੇਵਕ ਦਾ ਇੱਥੇ ਹੋਣਾ ਬਹੁਤ ਜ਼ਰੂਰੀ ਹੈ। ਤੈਨੂੰ ਵੀ ਪਤਾ ਵਾ ਅੱਗੋਂ ਅੱਗੋਂ ਟਾਈਮ ਨੇੜੇ ਆਉਂਦਿਆ, ਹੁਣ ਇੱਧਰ ਉੱਧਰ ਦੀਆਂ ਟੈਨਸ਼ਨਾਂ ਛੱਡ ਤੇ ਆਪਣੇ ਵੱਲ ਧਿਆਨ ਦੇ। ਤੇ ਬਾਕੀ ਇਹਨਾਂ ਨੂੰ ਨਾ ਸੱਚ ਦੱਸਣਾ ਨਾ ਬਹੁਤ ਜ਼ਰੂਰੀ ਆ, ਇਹਨਾਂ ਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਵਾ। ਮੈਨੂੰ ਦੱਸ ਲੈਣ ਦੇ।
ਚਲੋ ਉਹ ਤੇ ਕੋਈ ਨਹੀਂ, ਦੱਸੋ ਤੇ, ਪਰ ਸੇਵਕ ਨੂੰ ਤੁਸੀਂ ਕਰੋ ਫੋਨ, ਘਰ ਆਵੇ। ਪੁੱਤ, ਇਹੋ ਜਿਹੇ ਟਾਈਮ ਤੇ ਤੇ ਮੇਰੀ ਭੈਣ ਲੋੜ ਬੰਦਿਆਂ ਦੀ ਲੋੜ ਹੁੰਦੀ ਹੈ। ਤੇ ਨਾਲੇ ਉਧਰ ਦੀ ਗੱਲ ਕਰਨ ਦੇ, ਉਹਦਾ ਹੁਣ ਪਿਓ ਆਇਆ ਤੇ ਨਾਲੇ ਆਪਾਂ ਸਾਰੇ ਹੈਗੇ ਹੀ ਆ, ਰਲ ਮਿਲ ਕੇ ਚਲੋ ਮਸਲਾ ਹੱਲ ਹੋ ਜਾਊਗਾ। ਤੇ ਮੁੰਡੇ ਨੂੰ ਤੇ ਬੁਲਾਓ, ਉਹ ਤੇ ਘਰ ਆਵੇ ਕੁੜੀ ਦੇ ਕੋਲ।
ਇਹੋ ਤੇ ਮੈਂ ਗੱਲ ਸਮਝਾਉਣੀ ਆ, ਪਰ ਸਮਝਦੇ ਕਿੱਥੇ ਨੇ। ਉਹ ਵੀ ਆ ਬਸ ਆਪ ਪੁੱਤਰਾ ਹੋਇਆ ਫਿਰਦਾ ਵਾ ਉੱਥੇ, ਪਤਾ ਨਹੀਂ ਕੀ ਉਹਦਾ ਹਰਪ੍ਰੀਤ ਦਾ ਘਰ ਵਸਾਉਣ ਲਈ ਕੀ ਕੁਛ ਕਰਦਾ ਫਿਰਦਾ ਵਾ। ਉਹੋ ਹੀ ਤੇ ਤੁਹਾਨੂੰ ਦੱਸਣ ਲਈ ਇੱਥੇ ਬੈਠੇ ਆ। ਹੁਣ ਨਾ ਵੱਡਾ ਜਿਹਾ ਦਿਲ ਕਰਕੇ ਨਾ ਤੇ ਚੰਗੀ ਤਰ੍ਹਾਂ ਸੁਣ ਲਓ ਵੀ ਕੀ ਕੁਛ ਉੱਥੇ ਮੇਰੇ ਪੁੱਤ ਨੇ ਪਤਾ ਕੀਤਾ ਉਹਦੇ ਬਾਰੇ।
ਅੱਛਾ।
ਹੋਰ ਕੀ, ਅੱਗੇ ਤੇ ਕਹਿੰਦੇ ਹਨਾ ਆਪਾਂ ਕਿ ਸ਼ੱਕ ਆ ਸਾਨੂੰ ਕਿ ਉਹਨੇ ਇੱਥੇ ਵਿਆਹ ਕਰਵਾਇਆ ਵਾ।
ਹਾਂ।
ਉਹ ਵਿਆਹ ਇੱਕ ਨਹੀਂ, ਦੋ ਹੋਏ ਭੈਣ ਮੇਰੀਏ ਪਹਿਲਾਂ ਉਹਦੇ।
ਹਾਏ ਹਾਏ, ਦੱਸ।
ਹਰਪ੍ਰੀਤ ਆਪਣੀ ਤੀਜੇ ਥਾਂ ਵਾ।
ਹਾ ਹਾਏ ਭੈਣ ਜੀ, ਆ ਤੁਸੀਂ ਕੀ ਕਹਿਣ ਡਏ ਜੇ? ਇੱਕ ਵਿਆਹ ਨੀ ਮਾਣ, ਤਿੰਨ ਤਿੰਨ ਵਿਆਹ। ਹਾਏ ਹਾਏ, ਹਰਪ੍ਰੀਤ ਦੀ ਤੇ ਕਿਸਮਤ ਹੀ ਖੁੱਟ ਗਈ ਹੈ। ਦੱਸ ਆ ਕੀ ਹੋਇਆ, ਕੀ ਕੀਤਾ ਏ ਅੰਜੂ ਨੇ? ਸਹੀ ਕਹਿਣ ਡਏ ਜੇ?
ਹਾਂਜੀ, ਬਿਲਕੁਲ ਸਹੀ ਕਹਿੰਦੇ ਆ।
ਮੇਰੇ ਤੇ ਮੰਨਣ ਚ ਨਹੀਂ ਆਉਂਦੀ ਗੱਲ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਵਿਆਹ।
ਤਿੰਨਾਂ ਕੁੜੀਆਂ ਦੀ ਜ਼ਿੰਦਗੀ ਬਰਬਾਦ, ਤਿੰਨਾਂ ਤੋਂ ਇੱਕ ਇੱਕ ਕੁੜੀ ਅੱਗੇ।
ਹਾਏ ਹਾਏ, ਕੁੜੀ ਦੀ ਤੇ ਉੱਕਾ ਹੀ ਕਿਸਮਤ ਫੁੱਟ ਗਈ।
ਜਿਹਦੇ ਨਾਲ ਪਹਿਲਾ ਵਿਆਹ ਹੋਇਆ ਉਹਨਾਂ 10 11 ਸਾਲਾਂ ਦੀ ਕੁੜੀ ਦੱਸਦੇ ਆ, ਤੇ ਜਿਹਦੇ ਨਾਲ ਦੂਜਾ ਆ ਉਹਦੇ ਨਾਲ 4-5 ਸਾਲਾਂ ਦੀ। ਤੇ ਹਰਪ੍ਰੀਤ ਦਾ ਤਾਂ ਤੁਹਾਨੂੰ ਪਤਾ ਹੀ ਆ।
ਬਹੁਤ ਧੱਕਾ ਕੀਤਾ।
ਜ਼ਿੰਦਗੀ ਪਹਿਲੀ ਦੀ ਵੀ ਖਰਾਬ ਕੀਤੀ, ਉਹਦੇ ਕੋਲ ਵੀ ਪੈਸਾ ਧੇਲਾ ਵਾਧੂ ਲਿਆ ਉਹਨੇ, ਉਹਦਾ ਵੀ ਕਿਤੇ ਛੱਡਿਆ ਨੀ ਪੱਕਾ ਨੇ। ਇੱਥੋਂ ਵਿਆਹ ਕੇ ਖੜੀ ਉਹ ਵੀ ਕਿਤੇ ਆਪਣੇ ਮਾਪਿਆਂ ਨੂੰ ਮਿਲਣ ਲਈ ਤਰਸਦੀ ਪਈ ਉਹ।
ਐਵੇਂ ਥੋੜੀ ਮੇਰੀ ਭੈਣ ਆਂਦੇ, ਜਦੋਂ ਧੀਆਂ ਪੁੱਤਰ ਮੰਗਣੇ ਹੋਣ ਨਾ, ਕਿਸੇ ਦੀ ਸੁਰ ਸਲਾਹ ਲਓ, ਕਿਸੇ ਸਿਆਣੇ ਕੋਲੋਂ ਪੁੱਛੋ, ਵੱਡੇ ਕੋਲੋਂ, ਕੋਈ ਆਂਢ ਗੁਆਂਢ ਕੋਈ ਪੁੱਛੋ। ਬੱਚਿਆਂ ਦੇ ਮਗਰ ਲੱਗ ਕੇ ਤੇ ਜ਼ਿੰਦਗੀਆਂ ਖਰਾਬ ਤੇ ਆਪਾਂ ਹੀ ਮਾਪੇ ਹੀ ਕਰ ਦਿੰਨੇ ਆ। ਹੁਣ ਭੁਗਤਣੀਆਂ ਵੀ ਮਾਪਿਆਂ ਨੂੰ ਹੀ ਪੈਣ ਡੀਆਂ ਵਾ।
ਇਹ ਤੇ ਇਹ ਤੇ ਅੰਜੂ ਤੇ ਬਸ ਨਾ ਚੋਰੀਆਂ ਰੱਖ ਰੱਖ ਕੇ ਮਰ ਚੱਲੀ, ਹਜੇ ਵੀ ਨਾ ਚੱਜ ਨਾਲ ਦੱਸਦੀ ਨੀ ਕਿਸੇ ਨੂੰ ਗੱਲਬਾਤ, ਨਾ ਕਿਸੇ ਤੇ ਯਕੀਨ ਹੀ ਕਰਦੀ ਆ।
ਨਹੀਂ ਨਹੀਂ ਭੈਣਾ, ਹੁਣ ਉਹਨੇ ਕੀ ਨਹੀਂ ਦੱਸਦੀ, ਉਹ ਤੇ ਆਪ ਬੜੀ ਵਿਚਾਰੀ ਹੁਣ ਤੇ ਪਰੇਸ਼ਾਨ ਹੈ, ਪੁੱਛ ਕੁਛ ਨਾ, ਵੇਖੀ ਨਹੀਂ ਜਾਂਦੀ ਮੇਰੇ ਕੋਲ ਤੇ। ਚੱਲ ਮੇਰੀ ਧੀ ਵੀ ਆ, ਨੂੰਹ ਨੂੰਹ ਵੀ ਆ, ਜੋ ਵੀ ਆ ਸਮਝ ਲੈ ਤੂੰ, ਮੈਨੂੰ ਵੀ ਬੜਾ ਦੁੱਖ ਹੀ ਹੁਣ ਤੇ ਉਹਦਾ।
ਅਸੀਂ ਫਿਰ ਸੱਦਿਆ ਸੀ ਕੱਲ ਹਰਪ੍ਰੀਤ ਨੂੰ ਵੀ ਇੱਥੇ, ਉਹਨੂੰ ਦੱਸਤਾ ਅਸੀਂ ਸਾਰਾ ਕੁਛ।
ਅੱਛਾ।
ਅਸੀਂ ਕਿਹਾ ਵੀ ਆਹ ਕੁਛ ਤੇਰੇ ਨਾਲ ਹੋਣ ਦਿਆ ਈ, ਤੇ ਜਿਹੜੀ ਪਹਿਲੀ ਘਰ ਵਾਲੀ ਨਾ ਉਹ ਚੌ ਪੰਜਾਂ ਦਿਨਾਂ ਤੱਕ ਆਉਣ ਲੱਗੀ ਇੱਥੇ, ਸੇਵਕ ਨੇ ਉਹਦੀ ਟਿਕਟ ਕਰਾਤੀ ਆ। ਉਹ ਵਿਚਾਰੀ ਬੜਾ ਰੋਂਦੀ ਸੀ ਕਿ ਮੈਂ ਆਪਣੇ ਘਰ ਜਾਣਾ, ਆਪਣੇ ਮਾਂ ਪਿਓ ਕੋਲ ਜਾਣਾ, ਕਿਸੇ ਤਰੀਕੇ ਕਿੱਦਾਂ ਜਾਵਾਂ।
ਉਹ ਵੀ ਇੱਧਰ ਦੀ ਆ?
ਇੱਧਰ ਦੀ ਆ।
ਸੜ ਗਈ ਕਿਸਮਤ।
ਉਹ ਤੇ ਲੱਗੀ ਆਉਣ ਇੱਥੇ, ਤੇ ਫਿਰ ਉਹਦੇ ਨਾਲ ਰਲ ਕੇ ਤੇ ਆਪਾਂ ਇਹਦੀ ਸੱਸ ਨੂੰ ਕਰਨਾ ਕਾਬੂ।
ਹਾਂ।
ਮੈਂ ਤੇ ਇਹੋ ਹੀ ਸਲਾਹ ਦਿੱਤੀ ਹਰਪ੍ਰੀਤ ਨੂੰ ਵੀ ਉੱਥੇ ਜਾਣ ਦੀ ਜਿੱਦ ਛੱਡ ਦੇ, ਉਹ ਬੰਦਾ ਨਹੀਂ ਲਾਇਕ ਹੈਗਾ ਵਸਣ ਦੇ ਘਰ, ਤੇ ਤੂੰ ਇਹ ਖਹਿੜਾ ਛੱਡ ਦੇ। ਉਹ ਤੇ ਯਕੀਨ ਨਹੀਂ ਕਰਦੀ ਤੇ ਹਜੇ ਵੀ ਕਹਿੰਦੀ ਸੀ ਵੀ ਮੇਰਾ ਵਾ, ਮੇਰਾ ਵਾ ਅਰਜਨ। ਅਸੀਂ ਬਸ ਇਹੋ ਸਮਝਾਇਆ ਕਿ ਸਿਰਫ ਉਹਦੇ ਕੋਲ ਆਪਾਂ ਪੈਸੇ ਕਢਾਉਣੇ ਆ ਜਿਹੜੇ ਉਹ ਲੁੱਟ ਕੇ ਲੈ ਗਿਆ ਅੰਜੂ ਹੁਣਾਂ ਦੇ।
ਨਹੀਂ ਅਰਜਨ ਦੀ ਵੀ ਸੁਣ ਲਾ ਤੇ ਉਹਦੀ ਮਾਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਐਡੀ ਚਾਤਰ ਜਨਾਨੀ ਆ ਨਾ, ਮੈਂ ਤੇ ਭੈਣ ਜੀ ਪਹਿਲੀ ਵਾਰੀ ਵੇਖੀ। ਉਹ ਤੇ ਕਿਤੇ ਚਬੜ ਚਬੜ ਕਰੀ ਜਾਂਦੀ ਤੇ ਘਰ ਗਿਆ ਨੂੰ ਕਿਤੇ ਘੁੱਟ ਪਾਣੀ ਦਾ ਨਹੀਂ ਪੁੱਛਿਆ।
ਉਸ ਜਨਾਨੀ ਨੂੰ ਤੇ ਮੇਰੀ ਭੈਣ ਭੋਰਾ ਡਰ ਨਹੀਂ ਕਿਸੇ ਦਾ। ਕੱਲੀ ਜਨਾਨੀ ਵੇਖ ਬੰਦਿਆਂ ਵਾਂਗੂ ਕਦੀ ਜਾਇਦਾਦਾਂ ਵੇਚਣ ਲੱਗ ਪੈਂਦੀ, ਕਦੀ ਕੁਛ ਕਰਨ ਲੱਗ ਪੈਂਦੀ, ਆਪੇ ਹੀ ਸਾਰਾ ਕੁਛ ਕਰੀ ਜਾਂਦੀ। ਕੁੜੀ ਦਾ ਖੂਨ ਪੀਤਾ ਪਿਆ ਉਹਨੂੰ। ਮੁੰਡੇ ਦੇ ਫੋਨ ਤੇ ਉਹਨੂੰ ਤੇ ਆਉਂਦੇ ਹੀ ਆ। ਹਰਪ੍ਰੀਤ ਆਂਦੀ ਮੈਨੂੰ ਤੇ ਵੇਖਣ ਨਹੀਂ ਦਿੰਦੀ ਫੋਨ।
ਭੈਣ, ਸਾਰਾ ਕੁਝ ਪਤਾ ਲੱਗ ਗਿਆ ਸਾਨੂੰ, ਹਰਪ੍ਰੀਤ ਦੱਸ ਗਈ ਸਾਰਾ ਕੁਝ ਤੇ ਹਰਪ੍ਰੀਤ ਨੂੰ ਅਸੀਂ ਵੀ ਸਾਰਾ ਕੁਝ ਦੱਸਤਾ ਵਾ। ਉਹ ਜਨਾਨੀ ਤੇ ਐਡੀ ਚਤਰ ਆ ਨਾ, ਜਾਇਦਾਦ ਐਵੇਂ ਨਹੀਂ ਵੇਚਦੀ ਫਿਰਦੀ। ਉਹ ਆਪਣਾ ਬੋਰੀ ਬਿਸਤਰਾ ਵੀ ਗੋਲ ਕਰਨ ਦੀ, ਉਹ ਵੀ ਚੱਲੀ ਪੁੱਤ ਕੋ ਬਾਹਰ ਨੂੰ।
ਬੜੀ ਚਾਤਰ ਆ ਉਹ, ਬੜੀ ਚਾਤਰ ਜਨਾਨੀ ਉਹ।
ਪੂਰੀ ਤਿਆਰੀ 'ਚ ਆ ਉਹ। ਅਸੀਂ ਤੇ ਹਰਪ੍ਰੀਤ ਨੂੰ ਕਿਹਾ, ਬਸ ਤੂੰ ਜਾ ਕੇ ਤੇ ਅੰਜੂ ਨਾਲ ਗੱਲ ਕਰ, ਆਪਣੀ ਮਾਂ ਨਾਲ ਗੱਲ ਕਰਕੇ ਤੇ ਥਾਣੇ ਦੋ ਰਿਪੋਰਟ ਤੇ ਉਹਦੀ ਸੱਸ ਨੂੰ ਕਾਬੂ ਕਰਕੇ ਤੇ ਅੰਦਰ ਕਰੋ ਬੰਦ।
ਨੀ ਕੱਲੀ ਕਿੱਦਾਂ ਜਾਵੇ ਹਰਪ੍ਰੀਤ? ਉਹਦੀ ਮਾਂ ਤੇ ਉੱਥੇ ਹੀ ਹਾਂ ਛੱਡਿਆ ਪਿਆ ਉਹਨੇ ਤੇ ਮਨ ਵੀ ਛੱਡਿਆ ਸਭ ਕੁਛ, ਤੇ ਕਿੱਦਾਂ ਇਹ ਵੇਖਿਆ ਨਹੀਂ ਜਾਂਦਾ ਬਾਊ।
ਤੇ ਫਿਰ ਦੱਸੋ ਹੁਣ ਅਸੀਂ ਵੀ ਕੀ ਕਰ ਸਕਦੇ ਆ? ਅਸੀਂ ਤੇ ਜਿੰਨਾ ਹੋ ਸਕੇ ਪਤਾ ਕਰਾਉਣ ਨੇ ਸਭ ਕੁਝ ਕਰਨ ਹੀ ਦਏ ਆ।
ਤੇ ਮੈਂ ਤੇ ਆਨੀ ਆਪਾਂ ਸਾਰੇ ਜਣੇ ਰਲ ਕੇ ਤੇ ਚੱਲ ਅੰਜੂ ਦੇ ਨਾਲ ਚੱਲੀਏ ਸਾਰੇ ਜਣੇ ਰਲ ਕੇ।